ਸਾਰਿਆਂ ਨੂੰ ਜਸਵਿੰਦਰ ਚਾਹਲ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਆ ਕਿ ਤੁਸੀਂ ਮੇਰੀ ਕਲਮ ਚੋਂ ਰਚੀ ਕਵਿਤਾ ਇੱਕ ਮਰਦਮਸ਼ੁਮਾਰੀ ਇਹ ਵੀ ਨੂੰ ਬਹੁਤ ਜ਼ਿਆਦਾ ਮੋਹ ਪਿਆਰ ਦਿੱਤਾ ਹੈ। ਉਸੇ ਕਵਿਤਾ ਨੂੰ, ਉਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਮੈਂ ਉਸ ਕਵਿਤਾ ਦਾ ਦੂਸਰਾ ਭਾਗ ਲਿਖਿਆ ਹੈ, ਜੋ ਤੁਹਾਡੇ ਰੂਬਰੂ ਕਰ ਰਿਹਾ। ਮਰਦਮਸ਼ੁਮਾਰੀ ਜਦੋਂ ਦੂਜੀ ਵੇਰ ਆਈ ਸੀ, ਮੇਰੀ ਵੀ ਡਿਊਟੀ ਉਹਦੇ 'ਚ ਲਗਾਈ ਸੀ। ਸਰਵੇ ਕਰਨ ਲਈ ਮੈਂ ਘਰਾਂ 'ਚ ਫੇਰੀ ਪਾਈ ਸੀ। ਇੱਕ ਘਰ ਬੈਠੀ ਇੱਕ ਬਿਰਧ ਮਾਈ ਸੀ। ਮੈਨੂੰ ਪਹਿਚਾਨਣ ਲਈ ਉਸ ਦਾ ਮੱਥੇ ਤੇ ਹੱਥ ਰੁਕ ਗਿਆ। ਸਤਿ ਸ਼੍ਰੀ ਅਕਾਲ ਕਹਿ ਕੇ ਮੇਰਾ ਸਿਰ ਝੁਕ ਗਿਆ। ਕੌਣ ਐ ਭਾਈ ਤੂੰ, ਕੰਮ ਐ ਕੀ ਵੇ? ਘਰ ਹਾਂ ਇਕੱਲੀ, ਹੋਰ ਕੋਈ ਨਾ ਜੀ ਵੇ। ਮਾਸਟਰ ਆਂ ਬੇਬੇ ਮੈਂ ਤਾਂ ਸਕੂਲ ਦਾ, ਘੁੰਮਣ ਕਲਾਂ ਤੇ ਬਲਾਕ ਮੰਡੀ ਫੂਲ ਦਾ। ਸਰਵੇ ਕਰਨਾ ਮੈਂ ਤੁਹਾਡੇ ਪਰਿਵਾਰ ਦਾ, ਆਪਣਾ ਨਾਂ ਦੱਸ ਨਾਲੇ ਆਪਣੇ ਸਰਦਾਰ ਦਾ। ਮੱਧਮ ਅੱਖਾਂ ਦੇ ਵਿੱਚ ਭਰ ਆਇਆ ਪਾਣੀ ਸੀ, ਚਿਹਰੇ ਦੀਆਂ ਝੁਰੜੀਆਂ ਬਿਆਨ ਕਰ ਗਈਆਂ ਕਹਾਣੀ ਸੀ। ਪ੍ਰਸੰਨ ਕੌਰ ਨਾਮ, 80 ਸਾਲ ਹੋ ਗਏ ਜਾਈ ਨੂੰ, 60 ਸਾਲ ਹੋ ਗਏ ਪੁੱਤ ਬਖਤੌਰ ਸੂੰ ਨਾ ਵਿਆਹੀ ਨੂੰ। ਚਾਰ ਪੁੱਤ ਹੋਏ ਮੇਰੇ ਘਰ ਦੀ ਸ਼ਾਨ ਸੀ, ਕੰਮ ਕਰ ਕਰ ਮੇਰੀ ਥੱਕਦੀ ਨਾ ਜਾਨ ਸੀ। ਦਿਨ ਰਾਤ ਭੱਜੇ ਫਿਰਦੇ ਚਾਈਂ ਚਾਈਂ ਸੀ, ਮਿੱਟੀ ਨਾਲ ਮਿੱਟੀ ਹੁੰਦੇ ਮੈਂ ਤੇ ਮੇਰਾ ਸਾਈਂ ਸੀ। ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ, ਮਿਹਨਤਾਂ ਕਰਕੇ ਪੁੱਤ ਪੜ੍ਹਾਏ ਲਿਖਾਏ ਸੀ, ਚਾਵਾਂ ਨਾਲ ਵਿਆਹੇ ਨਾਲੇ ਨੌਕਰੀਆਂ ਲਗਵਾਏ ਸੀ। ਸ਼ਹਿਰੀ ਬਣ ਗਏ ਨੇ, ਛੱਡ ਗਏ ਨੇ ਪਿੰਡ ਵੇ, ਸੋਹਣਾ ਪਰਿਵਾਰ ਗਿਆ ਹੌਲੀ ਹੌਲੀ ਖਿੰਡ ਵੇ। ਏਸੇ ਗੱਲ ਨੂੰ ਮੇਰਾ ਸਾਈਂ ਦਿਲ ਤੇ ਲਾ ਗਿਆ, ਨਿਰਮੋਹੀ ਦੁਨੀਆ ਨੂੰ ਫਤਿਹ ਬੁਲਾ ਗਿਆ। ਕੱਲੀ ਰਹਿ ਗਈ ਆਂ, ਦਿਲੋਂ ਉੱਠੇ ਹੂਕ ਵੇ, ਪੁੱਤਾਂ ਦੀਆਂ ਸ਼ਹਿਰ ਕੋਠੀਆਂ ਤੇ ਮਾਂ ਕਿੱਥੇ ਰੱਖੇ ਸੰਦੂਕ ਵੇ। ਮੀਟਿੰਗਾਂ ਮੂਟਿੰਗਾਂ ਦੇ ਬਹਾਨੇ ਜੇ ਲਾਉਂਦੇ ਨੇ, ਹੁਣ ਤਾਂ ਪੁੱਤ ਜ਼ਮੀਨ ਦਾ ਠੇਕਾ ਲੈਣ ਈ ਆਉਂਦੇ ਨੇ। ਭੇਜੇ ਮੈਂ ਸੁਨੇਹੇ, ਲੈ ਲਓ ਖ਼ਬਰ ਸਾਰ ਵੇ, ਆ ਨਹੀਂ ਸਕਦੇ ਕਹਿੰਦੇ ਟੌਮੀ ਬਿਮਾਰ ਵੇ। ਦੱਸ ਕੀ ਕਰੂ ਪੁੱਤ ਪਾਲਣਹਾਰਾ ਵੇ, ਚੰਦਰਿਆਂ ਨੂੰ ਮਾਂ ਤੋਂ ਵੱਧ ਕੁੱਤਾ ਹੋ ਗਿਆ ਪਿਆਰਾ ਵੇ। ਬੋਰੀ ਵਾਲੇ ਝੋਲੇ ਚੋਂ ਬੇਬੇ ਪਾਸਬੁੱਕ ਕੱਢ ਲਿਆਈ ਸੀ, ਆ ਦੇਖੀਂ ਪੁੱਤ ਐਤਕੀਂ ਦੀ ਪੈਨਸ਼ਨ ਨਹੀਂ ਆਈ ਸੀ। ਏਦੂੰ ਵੱਡੀ ਜ਼ਿੰਦਗੀ ਦੀ ਹੋਊ ਕੀ ਹਾਰ ਵੇ, ਚਾਰ ਪੁੱਤਾਂ ਦੀ ਮਾਂ ਮੈਨੂੰ ਪਾਲਦੀ ਐ ਸਰਕਾਰ ਵੇ। ਸਾਰੀ ਉਮਰ ਪੁੱਤਾ ਰਹੀ ਆਂ ਅਧੂਰੀ ਵੇ, ਮਰਗੀ ਜਦੋਂ ਕਹਿਣਗੇ ਹੋ ਗਈ ਪੂਰੀ ਵੇ। ਰੋਣ ਦਾ ਪਖੰਡ ਉਦੋਂ ਕਰਨਗੇ ਸਾਰੇ ਵੇ, ਭੋਗ ਤੇ ਇਕੱਠ ਨਾਲੇ ਕਰਨਗੇ ਭੰਡਾਰੇ ਵੇ। ਉਸ ਦਿਨ ਦੇਖੀਂ ਪੁੱਤਾ ਵੱਜਦੇ ਸਲੂਟ ਵੇ, ਸ਼ਰਧਾਂਜਲੀਆਂ ਵੇਲੇ ਦੇਖੀਂ ਬੋਲਦੇ ਝੂਠ ਵੇ। ਮਾਸਟਰ ਐਂ ਪੁੱਤਾ ਤੂੰ ਦੇਵੇਂ ਬੱਚਿਆਂ ਨੂੰ ਗਿਆਨ ਵੇ, ਅਫਸਰ ਆਪੇ ਬਣਨਗੇ ਬਣਾਈਂ ਨੇਕ ਇਨਸਾਨ ਵੇ। ਭੁੱਲ ਨਾ ਜਾਣ ਕਿਤੇ ਆਪਣੇ ਫਰਜ਼ ਵੇ, ਬੜੇ ਔਖੇ ਹੁੰਦੇ ਲਾਹੁਣੇ ਮਾਵਾਂ ਦੇ ਕਰਜ਼ ਵੇ।
ਬੇਬੇ ਨੇ ਜਦੋਂ ਖਤਮ ਕਰਤੀ ਕਹਾਣੀ ਸੀ, ਚਹਿਲ ਦੀਆਂ ਅੱਖਾਂ ਵਿੱਚ ਭਰ ਆਇਆ ਪਾਣੀ ਸੀ। ਦਿਲ ਵਿੱਚ ਉੱਠੀ ਫਿਰ ਡੂੰਘੀ ਇੱਕ ਚੀਸ ਓਏ, ਚੇਤੇ ਰੱਖਿਓ ਸੋਹਣਿਓ, ਸਿਰ ਦੇ ਤਾਜ ਤੋਂ ਵੱਡੀ ਐ ਮਾਂ ਦੀ ਅਸੀਸ ਓਏ, ਸਿਰ ਦੇ ਤਾਜ ਤੋਂ ਵੱਡੀ ਐ ਮਾਂ ਦੀ ਅਸੀਸ ਓਏ, ਸਿਰ ਦੇ ਤਾਜ ਤੋਂ ਵੱਡੀ ਐ ਮਾਂ ਦੀ ਅਸੀਸ ਓਏ। ਧੰਨਵਾਦ ਜੀ। ਤੁਹਾਡਾ ਆਪਣਾ ਜਸਵਿੰਦਰ ਚਾਹਲ, ਮੋਬਾਈਲ 9876915035।